ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਅਨਮੋਲ ਉੱਠੋ, ਸਕੂਲ ਜਾਣਾ ਨਹੀਂ? ਮੈਥ ਦਾ ਪੇਪਰ ਹੈ। ਹੂੰ ਹੂੰ ਕੀ ਉੱਠੋ ਫਿਰ, ਰਾਤ ਨੂੰ ਸੌਂਦੇ ਨਹੀਂ ਤਾਂ ਹੁਣ ਉੱਠਦੇ ਨਹੀਂ।
ਹੂੰ
ਚੱਲ ਜਲਦੀ ਖੜੀ ਹੋ, ਟਾਈਮ ਹੋ ਰਿਹਾ ਤੇ ਲੇਟ ਹੋ ਜਾਏਂਗੀ।
ਹੂੰ
ਚੱਲ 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 ਜਲਦੀ ਕਰ, ਤੇਰਾ ਵਲੌਗ ਬਣਾ ਰਹੀ ਹਾਂ।
ਹੂੰ
ਹੁਣ ਤਾਂ ਉੱਠੂਗੀ। ਅਨਮੋਲ ਦੇਖ, ਸੱਚੀ ਝੂਠ ਨਹੀਂ ਬੋਲ ਰਹੀ ਮੈਂ, ਦੇਖ ਤਾਂ ਸਹੀ। ਉਹ ਕੁੜੀ ਆ ਦੇਖ ਲੈ। ਉਹ ਅਨਮੋਲ ਉੱਠ, ਦੇਖੋ ਕਿੰਨੀ ਢੀਠ ਆ, ਜਮਾ ਨਹੀਂ ਉੱਠਦੀ ਪਈ। ਅਨਮੋਲ ਟਾਈਮ ਹੋ ਜਾਣਾ ਫਿਰ। ਨਾ ਕਰੋ ਕਿ ਦਾਦੂ ਦਾ ਵੀ ਫੋਨ ਆ ਗਿਆ, ਫਿਰ ਆਣਗੇ ਉਹ ਲੈਣ ਵਾਸਤੇ, ਫਿਰ ਮੈਂ ਤੈਨੂੰ ਛੱਡ ਕੇ ਆਣਗੇ, ਫਿਰ ਆ ਕੇ ਚਾਹ ਪਾਣੀ ਪੀਣਗੇ ਉਹ। ਚੱਲ ਖੜੀ ਹੋ ਫਿਰ, ਜਲਦੀ ਕਰ, ਉੱਠ ਜਾ, ਉੱਠ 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 ਜਲਦੀ ਉੱਠ ਜਾ, ਤੇਰੇ ਚੱਕਰ 'ਚ ਸਿੱਧੂ ਨੇ ਉੱਠ ਜਾਣਾ।
ਤੇ ਗਾਇਜ਼ ਮੈਂ ਸਕੂਲ ਜਾਣ ਵਾਸਤੇ ਰੈਡੀ ਹੋ ਗਈ ਸੀਗੀ ਤੇ ਦੇਖ ਲਓ ਸਾਰੀਆਂ ਮੰਮੀਆਂ ਦਾ ਨਾ ਇੱਕੋ ਹੀ ਕੰਮ ਹੁੰਦਾ ਹੈਗਾ। ਜਾਣਾ ਹੈ ਨਾ ਮੈਨੇ ਸਕੂਲ ਨੌ ਵਜੇ ਆ, ਮੰਮਾ ਮੈਨੂੰ ਛੇ ਸੱਤ ਵਜੇ ਲੱਗ ਜਾਂਦੇ ਠਾਣ, ਉੱਠ ਜਾ ਉੱਠ ਜਾ। ਜਦੋਂ ਛੇ ਸੱਤ ਸੱਤ ਮਤਲਬ ਹੁਣ ਵੱਜੇ ਹੋਏ ਸੀ, ਮੰਮਾ ਕਹਿੰਦੇ ਉਹ ਪੌਣੇ ਨੌ ਹੋ ਗਏ, ਪੌਣੇ ਨੌ ਹੋ ਗਏ, ਜੇ ਤੂੰ ਲੇਟ ਹੋ ਗਈ ਪੇਪਰ ਰੱਦ ਹੋਇਆ ਤਾਂ ਫਿਰ ਰਹਿ ਜਾਏਂਗੀ ਰਹਿ ਜਾਏਂਗੀ, ਐਂ ਕਰੀ ਜਾਂਦੇ ਸੀ। ਫਿਰ ਜਦੋਂ ਮੈਂ ਉੱਠੀ ਮੈਂ ਦੇਖਿਆ ਹਾਲੇ ਤਾਂ ਸਾਢੇ ਸੱਤ ਹੀ ਹੋਏ ਨੇ। ਮਾਈ ਮੇਨ ਚੀਜ਼ ਚਸ਼ਮਾ। ਹੁਣ ਮੈਂ ਜਾਂਦੀ ਹਾਂ ਸਕੂਲ ਕਿਉਂਕਿ ਦਾਦੂ ਮੈਨੂੰ ਆ ਗਏ ਨੇਗੇ ਲੈਣ, ਤੇ ਮਿਲਦੇ ਹਾਂ ਦੁਪਹਿਰੇ। ਤੇ ਗਾਇਜ਼ ਮੈਂ ਸਕੂਲ ਤੋਂ ਆ ਗਈ ਸੀ ਤੇ ਆਉਣ ਤੋਂ ਬਾਅਦ ਹੈ ਨਾ ਜਿਹੜਾ ਮੈਂ ਸੋ ਗਈ ਸੀ, ਇਸ ਕਰਕੇ ਮੈਂ ਹੁਣ ਮੈਂ ਉੱਠੀ ਹੈਗੀ, ਸਾਢੇ ਚਾਰ ਹੋ ਰਹੇ ਨੇਗੇ ਤੇ ਸਾਢੇ ਚਾਰ ਹੋ ਰਹੇ ਨੇ ਤੇ ਮੈਂ ਹੁਣ ਬਣਾਈ ਸੀਗੀ ਆਪਦੇ ਵਾਸਤੇ ਮੈਗੀ ਤੇ ਮੇਰੇ ਨਾਲ ਸਿੱਧੂ ਵੀ ਬੈਠਾ ਆ ਸੀ। ਸਿੱਧੂ, ਸਿੱਧੂ
ਹਾਂ।
ਕੀ ਖਾ ਰਹੇ ਹੈ?
ਮੈਗੀ।
ਹੂੰ ਮੈਂ ਸਿੱਧੂ ਨੂੰ ਵੀ ਦਿੱਤੀ ਹੈ ਮੈਗੀ ਕਿਉਂਕਿ ਮੇਰਾ ਭਰਾ ਹੈ, ਦੇਣਾ ਤਾਂ ਬਣਦਾ ਹੈ। ਤੇ ਨਾਲ ਹੀ ਅਸੀਂ ਦੇਖ ਰਹੇ ਕਿ ਸ਼ਿਨਚੈਨ, ਨਾਲ ਹੀ ਅਸੀਂ ਦੇਖ ਰਹੇ ਹਾਂਗੇ, ਆ ਦੇਖੋ ਸ਼ਿਨਚੈਨ।
ਚਾਹ ਪੀਉ?
ਚਾਹ ਪੀਾਂਗੇ ਜੇ ਨਾਲ ਬਿਸਕੁਟ ਮਿਲਣਗੇ ਤਾਂ।
ਹੂੰ ਮਿਲ ਜਾਣਗੇ ਬਿਸਕੁਟ ਵੀ।
ਪੀਣੀ ਹੈ?
ਪੀਣੀ ਆ?
ਹਾਂ।
ਚਲੋ ਵੀ ਅੰਦਰ ਲਾਈਟ ਚਲੀ ਗਈ ਹੈ, ਇਸ ਕਰਕੇ ਹੁਣ ਅਸੀਂ ਆ ਗਏ ਬਾਹਰ ਤੇ ਬਾਹਰ ਆਏ ਧੁੱਪ ਵੀ ਨਹੀਂ ਹੈ, ਮੌਸਮ ਠੀਕ ਹੈ ਅੰਦਰ ਨਾਲੋਂ ਤਾਂ, ਹਨਾ ਸਿੱਧੂ? ਹਨਾ? ਆਹ ਕਹੀ ਜਿਹਾ ਮੂੰਹ
ਯੰਮ।
ਮੌਸਮ।
ਆਈਆਂ ਘੁੰਮਦੀਆਂ ਨੇ, ਕੋਈ ਕਿਤੋਂ ਮਿਲਦੀ ਹੈ, ਕੋਈ ਕਿਤੋਂ ਮਿਲਦੀ ਹੈ ਇਹਦੀਆਂ ਬੋਲਾਂ। ਉਹ ਉੱਥੇ ਇਨਵਰਟਰ ਕੋਲੋਂ ਮਿਲੀ ਆ, ਦੇਖੋ ਹੁਣ।
ਯਾਰ ਫਿਰ ਵੀ ਇਨਵਰਟਰ ਕੋਲ ਵੇਖੋ ਮੈਨੂੰ ਕੇਬਲ
ਤੇ ਮੰਮਾ ਹੁਣ ਉਰੇ ਗੁੰਨ ਰਹੇ ਨੇ ਆਟਾ।
ਘੋਲ ਮਾੜਾ ਜਿਹਾ ਘੁੱਲੂਗੀ ਹੁਣ।
ਹੋਰ ਉਹਨੂੰ ਕਹਿ ਦੀ ਮੈਂ ਕਦੇ ਕਿਵੇਂ ਦੀ ਹੋ ਗਈ ਇੱਕ ਸੀਟੀ ਚ ਹੀ।
ਨਾ, ਇਹ ਤਾਂ ਗਲ ਜਾਂਦੀ ਹੈ ਛੇਤੀ। ਮੈਂ ਤਾਂ ਸੋਚਿਆ ਸੀ ਸਾਬਤ ਮਸਰ ਦੇ ਨਹੀਂ ਹੁੰਦੇ ਉਹ ਆ ਖਰੇ।
ਉਹ ਜਿਹੜੀ ਬਰਾਊਨ ਵਾਲੀ ਉਹ ਟਾਈਮ ਲੈਂਦੀ ਆ, ਉਹ ਤਿੰਨ ਚ ਬਣਦੀ ਹੈ।
ਹਾਂ, ਸਾਬਤ ਤਾਂ ਟਾਈਮ ਲੈ ਜਾਂਦੀ ਹੈ, ਤਿੰਨ ਚਾਰ ਸੀਟੀਆਂ ਚ ਬਣਦੀ ਹੈ।
ਹਾਂ ਹਾਂ।
ਇਹ ਵੀ ਉੱਥੇ ਪਾ ਕੇ ਆਉਣਾ ਫੋਨੇ ਜੇ ਤੇ।
ਠਹਿਰ ਕੇ ਚੱਲਾਂਗੇ, ਨਾਲੇ ਗੇੜਾ ਕੱਢਿਆ ਵਾ।
ਹੋਈ ਗਰਮ ਹੈ। ਮੰਮਾ, ਇਹ ਚ ਕੀ ਹੈ?
ਪਾਵਾਂਗੇ।
ਇਹ ਤੇ ਪਨੀਰ ਦੀ ਸਬਜ਼ੀ ਬਣਾਈ ਆ, ਭੁਰਜੀ।
ਪਨੀਰ ਦੀ ਸਬਜ਼ੀ,
ਭੁਰਜੀ।
ਪਨੀਰ ਦੀ ਭੁਰਜੀ।
ਮੈਂ ਕਿਹਾ ਠਹਿਰ ਕੇ ਜੇ ਤਾਂ ਉਹ ਚੱਲਾਂਗੇ ਆਪਾਂ ਗੇੜਾ ਕੱਢਣ।
ਧਿਆਨ ਸਿੱਧੂ, ਹੁਣ ਤੇਰਾ ਬੈਟ ਨਾ ਪਹਿਲਾਂ ਵਾਂਗੂ ਟੁੱਟਣਾ ਨਹੀਂ ਚਾਹੀਦਾ, ਧਿਆਨ ਨਾਲ ਖੇਲ ਲਾ।
ਹਾਂ, ਪਰ ਤੇਰੇ ਮੂੰਹ ਤੇ ਵੱਜੂ।
ਤੂੰ ਪਹਿਲਾਂ ਤੇਰੀ ਮੂੰਹ ਤੇ ਨਾ ਮਾਰਾਂ ਮੈਂ।
ਉਹਦੀ ਰੋਟੀ ਤੇ ਮੂੰਹ ਤੇ ਵੱਜੀ।
ਅਸੀਂ ਰੋਟੀ ਵਗੈਰਾ ਖਾ ਲਈ ਸੀਗੀ ਤੇ ਮੰਮਾ ਨੇ ਪਨੀਰ ਦੀ ਭੁਰਜੀ ਬਹੁਤ ਹੀ ਜ਼ਿਆਦਾ ਸਵਾਦ ਬਣਾਈ ਸੀ। ਤੈਨੂੰ ਕੀ ਹੋ ਰਿਹਾ? ਇਹ ਹੁਣੀ ਨਾ ਜਦੋਂ ਅਸੀਂ ਸਮਾਨ ਰੱਖ ਕੇ ਆਏ ਨੇ, ਪ੍ਰਾਂਤ ਸੁੱਟ ਦੀ, ਇੰਨੀ ਜ਼ੋਰ ਦੀ ਖੜਕਾ ਹੋਇਆ। ਉਹ ਸ਼ਰਾਰਤਾਂ ਕਰਦਾ, ਫਿਰ ਇਹਦੇ ਹੱਥ ਛਪਣਗੇ ਹੁਣ ਗੱਲ ਤੇ ਸਿੱਧੂ।
ਕੋਈ ਨਹੀਂ, ਆਰਾਮ ਇਧਰੋਂ ਆਈ ਵੀ
ਰਿਮੋਟ ਤੇ ਇਹਨੇ ਮਾਰ ਕੇ ਪੈਰ ਫੇਰ ਸੁੱਟ ਦੇਣਾ।
ਬਹਿ ਜਾ ਇੱਕ ਮਿੰਟ।
ਇੱਧਰ ਆ ਡਿੱਕ
ਉਹ ਪਾ ਸੈੱਟ ਕੀਤੀ ਹੈ ਨਾ ਉਹਨਾਂ ਚੱਦਰ ਬੈੱਡ ਦੀ।
ਬਹਿ ਜਾ, ਹੁਣ ਸੈੱਟ ਕਰਤੀ ਸਿੱਧੂ, ਹੁਣ ਨਾ ਖਰਾਬ ਕਰੀ। ਚਲ ਆ।
ਚੱਲ ਉੱਥੇ ਬਹਿ, ਉਹਦੇ ਮੰਮਾ ਵੀ ਆ ਗਏ। ਚੱਲ
ਆ ਗਈ ਮੰਮਾ ਤੇਰੇ।
ਸਿੱਧੂ,
ਉਹ ਲਿਆ ਸਰਾਣੇ।
ਸਹੀ ਤਰ੍ਹਾਂ ਬੈਠ।
ਉਹ ਸਰਾਣਾ ਲਿਆ, ਇੱਥੇ ਰੱਖ।
ਲਓ।
ਬੜੀਆਂ ਸ਼ਰਾਰਤਾਂ ਲੱਗ ਗਿਆ ਵੀ ਇਹ ਤਾਂ।
ਇੰਨਾ ਛੇੜੇ ਇੱਕ ਵੀ ਨਾ ਕਿਆ।
ਪਾਣੀ ਕਰ।
ਤੇ ਹੁਣ ਅਸੀਂ ਸਾਰੇ ਦੇਖ ਰਹੇ ਹਾਂਗੇ ਭੋਲਾ ਮੂਵੀ। ਭੋਲਾ ਹੀ ਹੈ ਨਾ?
ਦੇਖਦੇ ਚੋਰ ਹੀ ਕਹਿੰਦੇ ਉਹ ਤਾਂ ਕਰੰਟ ਖਾ ਕੇ ਬਹਿ ਜੂਗਾ।
ਯੈਸ। ਮੈਂ ਨਾ ਉਹ ਮਸੀ ਉਹ ਲਟਕਾਇਆ ਸੀ।
ਹੋ ਗਿਆ, ਹੁਣ ਥੋੜਾ ਜਿਹਾ ਹੱਥ ਲਾਣ ਦੀ।
ਚੱਲ ਹੱਥ ਲਾਣ ਦਿੰਦਾ, ਇੱਥੇ ਬੈਠਾ ਤੇ।
ਇੱਧਰ ਆ ਜਾ, ਥੋੜਾ ਜਿਹਾ ਆਰਾਮ ਨਾਲ ਚੁੱਪ ਕਰਕੇ ਇੱਥੇ ਬਹਿ ਜਾ। ਹੁਣ ਜੇ ਸ਼ਰਾਰਤ ਕੀਤੀ ਵਿੱਚ ਦੇਖ ਪੈਂਦੀਆਂ, ਦੇਖੀ ਤੇਰੇ ਕਿੱਦਾਂ।
ਕੁਝ
ਅੱਛਾ ਮੈਂ ਤਾਂ ਲੈ ਕੀ ਖਾਈ ਖਾਈ ਖਾਈ।
ਉਰੇ ਬਹਿ ਜਾ। ਇੱਥੇ ਬਹਿ ਜਾ।
ਕੁਝ ਖਾਈਏ ਕਹਿੰਦਾ, ਕੁਝ ਖਾਈਏ। ਹੁਣੀ ਰੋਟੀ ਖਾ ਕੇ ਹਟੇ, ਕਹਿੰਦਾ ਕੁਝ ਖਾਈਏ।
ਹਾਂ, ਏ ਇੱਧਰ ਆ, ਚੱਲ ਹੁਣ ਕੁਛ ਨਹੀਂ ਹੈਗਾ।
ਉਰੇ ਆ।
ਲੈ।
ਹੁਣ ਰੋਟੀ ਖਾਧੀ ਨੀ?
ਨਾ।
ਕੀ ਹੋਈ ਜਾਂਦਾ ਤੈਨੂੰ?
ਫੋਨ ਦੇ ਮੂਹਰੇ ਦੇਖ ਰਿਹਾ ਨਾ, ਵੀਡੀਓ ਚੱਲ ਰਹੀ ਹੈ, ਤਾਂ ਜ਼ਿਆਦਾ ਹੀ ਉਹ ਮਚਰ ਰਿਹਾ।
ਚੱਲ।
ਚੱਲ ਬਹਿ ਜਾ।
ਚੱਲ ਆ ਜਾ। ਚੱਲ ਚੱਲ ਚਲੋ ਬਈ।
ਚਲਾਓ ਮੂਵੀ।
ਲਾਉਂਦੇ ਹਿਸਾਬ ਨਾਲ।
ਚਲੋ ਵੀ ਸਿੱਧੂ, ਹੁਣ ਸੌਣ ਦਾ ਟਾਈਮ ਹੋ ਗਿਆ ਹੈ।
ਲੈ, ਤੂੰ ਮੈਨੂੰ ਤਾਂ ਮੈਂ ਆਪ ਨਹੀਂ ਹੋਈ ਤੈਨੂੰ ਕਿਉਂ ਸੀ ਪੈਨ ਵੇਲੇ ਆਉਂਗੀ।
ਤੈਨੂੰ ਕਨੈਕਟ ਕਰਾਵਾਂ ਮੈਂ? ਅੱਧੀ ਰਾਤ ਨੂੰ ਕਨੈਕਟ ਹੋਣਾ। ਇਹ ਗਿਆ
ਉਹ ਬਚ ਗਿਆ ਇਹ।
ਇਹ ਨਾ ਬਈ ਸੱਟ ਲੱਗ ਜਾਊ।
ਹਾਂ ਦਾ
ਇਹ ਦੇਖਿਓ ਕਰੰਟ ਹੋਊਗਾ।
ਫੋਨ ਜੇ ਸਿੱਧੂ ਡਿੱਗ ਜਾਂਦਾ, ਹਾਲੇ ਤਾਂ ਦੇਖ ਲੈ ਪਾਪਾ ਨੇ ਤੇਰਾ ਥੋੜਾ ਹੀ ਮਜ਼ਾਕ ਕੀਤਾ, ਜੇ ਡਿੱਗ ਜਾਂਦਾ ਦੇਖੀ ਤੇਰਾ ਕੀ ਬਣਦਾ।
ਆ ਛਿਲਦਾ ਜਿਹੜੀ ਮਾਰ ਆ ਵੀ।
ਪਨੀਰ ਦੀ ਭੁਰਜੀ ਬਣ ਜਾਂਦੀ ਸਿੱਧੂ ਦੀ।
ਪਹਿਲਾਂ ਵੀ ਚੋਰ ਚੋਰ ਕੋਲ ਖੋਹ ਕੇ ਲੈ ਗਏ ਫੋਨ ਦਾਦੂ ਦਾ, ਹੁਣ ਤੂੰ ਭੰਨ ਦੇਗਾ, ਦਾਦੂ ਕੀ ਕਰੂਗਾ?
ਤੈਨੂੰ ਨੀ ਪਤਾ ਚੱਕਿਆ।
ਜਮਾ ਹੀ ਫਿਕਰ ਨਹੀਂ ਹੈਗਾ ਦਾਦੂ ਦਾ।
ਤੈਨੂੰ ਤਾਂ ਅਕਲ ਚਾਹੀਦੀ ਹੈ ਤੈਨੂੰ ਮਾੜੀ ਮੋਟੀ। ਤੂੰ ਤਾਂ ਫਿਰ ਤੇ ਵੀ ਪੱਖਾ ਚ ਨਿਕਲੀ ਜਾਣਾ ਹੁਣ।
ਦਾਦੂ ਦਾ ਫਿਕਰ ਨਹੀਂ, ਦਾਦੂ ਦਾ ਫਿਕਰ ਨਹੀਂ।
ਔਰ ਇਹਨੂੰ ਤਾਂ ਫਿਕਰ ਹੀ ਨਹੀਂ ਹੈਗਾ।
ਸਾਰਾ ਦਿਨ ਵਿਚਾਰਾ ਇੱਥੇ ਜਾ ਕੇ ਆਉਂਦੇ ਨੇ, ਤੂੰ ਫੋਨ ਵੀ ਭੰਨ ਦੇਣਾ ਉਹਨਾਂ ਦਾ। ਕਾਹਦੇ ਵਾਸਤੇ
ਤੈਨੂੰ ਦੇ ਦਿੰਦੇ ਆ ਨਾ ਤਾਂ ਕਰਕੇ ਇਹਨੂੰ।
ਦਿੰਦੇ ਤਾਂ ਕਰਕੇ ਨੇ ਭੰਨ ਦੇ ਕਰੋ।
ਆ ਤਾਂ ਮਨਾ ਕਰ ਦੇ ਡੈਡੀ ਨੂੰ, ਦੇਣਾ ਨਹੀਂ ਜਿੰਨਾ ਮਰਜ਼ੀ ਰੋਈ ਜਾਵੇ।
ਵਿੱਚ ਜੇ ਨਾ ਵੜ, ਮੈਂ ਮੁੱਕਾ ਮਾਰੂ। ਉਧਰ ਉਧਰ
ਹਾਂ,
ਚੱਲਦਾ ਪੈ
ਹੋ ਜਾ।
ਹੋ ਗਿਆ।
ਚੱਲਦੇ ਹੀ ਆਪਾਂ। ਚਲੋ ਵੀ ਕਰੋ ਲਾਈਟ ਤੋਂ ਬਾਅਦ ਤੇ ਸੁਣੀ ਕਰੀਏ।
ਭੰਨ ਦੇ ਆ ਆ ਜਾ ਤੁਹਾਨੂੰ ਉਹ ਦੱਸ ਕੇ ਭੰਨਿਆ ਕਰ ਨਾ, ਲੱਤ ਕੇ ਮਾਰੋ ਉੱਥੇ ਹੋਰ ਤੇ ਮਾਰ ਖਾ ਕੇ ਤੇ ਦਾਦੂ ਨੂੰ ਪਤਾ ਵੀ
ਨਾ ਬਸ ਚਾਰ ਦਿਨ ਦੇ ਬਾਅਦ
ਮਾਰ ਕੀ ਦਾਦੂ
ਇਹ ਬਸ
ਮਾਰ ਮਾਰ
ਰਹਿਣ ਦੋ।
ਇਹ ਨਾ ਖਿੱਚਦਾ ਵਾਲਾ, ਇਹਨੂੰ ਐ ਕਚੀਚੀ ਅੱਜ ਚੜਦੀ ਹੁੰਦੀ ਹੁੰਦੀ ਆ।
ਕਰਦੇ
ਮੰਮਾ ਨੇ ਉਹਨੀ ਸਿੱਧੂ ਨੂੰ ਕੁੜੀ ਬਣਾਤਾ ਸੀ, ਕਹਿੰਦੇ ਰੋਨੀ ਕਾਹਤੋਂ ਐ ਤੂੰ?
ਬਾਤ ਤਾਂ ਦੇਖ ਲੈ।
ਉਹ ਨਾ ਭੰਨ ਦੇ ਤਾਂ ਘੱਟ ਕਰਿਆ ਕਰ
ਹੱਸਣ ਲੱਗ ਗਿਆ ਸੀ ਸਿੱਧੂ ਦੇ ਬਾਲ।
ਬਾਤ ਦੇ ਫਿਰ
ਜੇ ਮਾਰੂ ਤੇ ਕੋਈ ਨਾ ਤਾਂ ਲੈਣ ਦੇ ਮੇਰੀ ਹੋਊਗੀ।
ਇੰਨਾ ਨਹੀਂ ਗਈ।
ਆ ਫੜ ਮੈਂ।
ਤੇ ਗਾਇਜ਼, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ।
ਤੇ ਗੱਲ ਕਰ ਥੋੜੀ ਤਾਂ।
ਜੇ ਵਲੌਗ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
ਇੱਧਰ ਆ।